ਸ਼੍ਰੀ ਅਕਾਲ ਦੋਸਤੋ, ਖੂਬਸੂਰਤ ਕਿਰਾ- ਕਿਰਦਾਰਾਂ ਦੇ ਨਾਲ ਸਤਿ ਸ਼੍ਰੀ ਅਕਾਲ ਦੋਸਤੋ, ਖੂਬਸੂਰਤ ਕਿਰਦਾਰਾਂ ਦੇ ਨਾਲ ਖੂਬਸੂਰਤ ਇੱਕ ਵੈਬ ਸੀਰੀਜ਼ ਆ ਰਹੀ ਹੈ ਚੌਰਾ। ਸੋ ਛੇ ਸਤੰਬਰ ਨੂੰ YouTube channel ਜਸ ਢਿੱਲੋਂ ਦੇ YouTube channel ਤੇ ਆ ਰਹੀ ਹੈ। ਸੋ ਬਹੁਤ ਹੀ ਖੂਬਸੂਰਤ ਕਿਰਦਾਰ ਇਸ ਵੈਬ ਸੀਰੀਜ਼ ਦੇ ਵਿੱਚ ਕੰਮ ਕਰਨ ਵਾਲੇ ਨੇ। ਸੋ ਨੀਲੋ ਜੀ, ਨੀਲ ਨੀਲ ਬੈਦਵਾਨ।
ਨੀਲ ਬੈਦਵਾਨ।
ਸੋ ਨਰਿੰਦਰ ਜੀ।
ਨਰਿੰਦਰ।
ਸੋ ਪੂਰੀ ਦੁਨੀਆ ਦੇ ਵਿੱਚ ਨਾਮ ਖੱਟਣ ਵਾਲੇ ਬਾਬਾ ਬੇਲੀ ਜੀ। ਸੋ ਰਹਿੰਦੇ ਤਾਂ ਸਾਡੇ ਘਰਾਂ ਦੇ ਨਾਲ ਇਹਨਾਂ ਦੇ ਬ੍ਰਦਰ ਰਹਿੰਦੇ ਨੇ, ਬਟ ਮਿਲਣ ਦਾ ਮੌਕਾ ਸਾਨੂੰ ਅੱਜ ਮਿਲਿਆ ਔਰ ਇੰਟਰਵਿਊ ਕਰਨ ਦਾ ਵੀ ਮੌਕਾ ਮਿਲਿਆ। ਸੋ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਭਾਈ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਅਹ ਸੋ ਤੁਹਾਡੇ ਗਾਣੇ ਤੋਂ ਆਪਾਂ ਸ਼ੁਰੂਆਤ ਕਰਾਂਗੇ, ਹੈ ਨਾ?
ਜੀ।
ਅਹ ਚੌਰਾ ਵੈਬ ਸੀਰੀਜ਼ ਦੇ ਵਿੱਚ ਮੇਨ ਤੁਹਾਡਾ ਕੀ ਖਾਸ ਅਹ, ਹੈ ਜੋ ਤੁਹਾਨੂੰ ਨਾਲ ਰਲਾਇਆ ਗਿਆ?
ਬੇਸਿਕਲੀ ਇਹਦੇ ਵਿੱਚ ਅ, ਜਸਪਾਲ ਢਿੱਲੋਂ ਦਾ ਜਿਹੜਾ ਕਨਸੈਪਟ ਹੈ, ਉਹੀ ਆਪਣੇ ਆਪ ਦੇ ਵਿੱਚ ਬੜਾ ਨਵਾਂ, ਪੰਜਾਬੀ ਸਿਨੇ ਵਰਲਡ ਲਈ ਬੜਾ ਨਵਾਂ ਟੌਪਿਕ ਹੈ। ਇਸ ਤਰ੍ਹਾਂ ਦੇ ਐਕਸਪੈਰੀਮੈਂਟ ਪੰਜਾਬੀ ਫਿਲਮਾਂ ਦੇ ਵਿੱਚ ਆਮ ਤੌਰ ਤੇ ਨਹੀਂ ਹੋ ਰਹੇ। ਜਿਵੇਂ ਇੱਕ ਟ੍ਰੈਂਡ ਬਣਿਆ ਹੋਇਆ ਵੀ ਲਕੀਰ ਦੇ ਫਕੀਰ, ਕਿ ਅਗਰ ਇੱਕ ਪ੍ਰੋਜੈਕਟ ਚੱਲ ਗਿਆ ਤਾਂ ਉਹਦੇ ਉੱਤੇ। ਉਸ ਦੌਰ ਦੇ ਵਿੱਚ ਜਦੋਂ ਜਸਪਾਲ ਢਿੱਲੋਂ ਇੱਕ ਇੱਦਾਂ ਦਾ ਕਨਸੈਪਟ ਲੈ ਕੇ ਆ ਰਿਹਾ, ਤਾਂ ਇਹ ਸੱਚੀ ਮੁੱਚੀ ਇੱਕ ਨਵਾਂ ਐਕਸਪੈਰੀਮੈਂਟ ਹੈ। ਤੇ ਐਕਸਪੈਰੀਮੈਂਟ ਨਾਲ ਜੁੜਨ ਤੋਂ ਮੇਰੀ ਖੁਦ ਸ਼ੁਰੂ ਤੋਂ ਹੀ ਮੇਰੀ ਜਿਹੜੀ ਅ, ਮੇਰਾ ਸਟਾਈਲ ਰਿਹਾ ਕੰਮ ਕਰਨ ਦਾ, ਉਹ ਐਕਸਪੈਰੀਮੈਂਟ ਨਾਲ ਹੀ ਰਿਹਾ। ਤੋ ਬੜਾ ਬੋਲਡ ਟੌਪਿਕ ਹੈ, ਬੋਲਡ ਟਾਈਟਲ ਹੈ, ਪਰ ਫਿਲਮ ਦਾ ਜਿਹੜਾ ਕੰਟੈਂਟ ਹੈ ਉਹ ਸਾਡੀ ਸੁਸਾਇਟੀ ਦੇ ਨਾਲ ਜੁੜਿਆ ਹੋਇਆ। ਔਰ ਪਹਿਲੀ ਵਾਰੀ ਮੇਰੇ ਖਿਆਲ ਪੰਜਾਬੀ 'ਚ ਇਦਾਂ ਦੀ ਫਿਲਮ ਆ ਰਹੀ ਹੈ ਜਿਹੜੀ ਜੁੜੀ ਕਾਮ ਤੇ ਹਵਸ ਨਾਲ ਹੋਈ ਆ, ਪਰ ਫੈਮਿਲੀ 'ਚ ਬੈਠ ਕੇ ਦੇਖਣ ਵਾਲੀ ਫਿਲਮ ਔਰ ਜ਼ਰੂਰੀ ਤੌਰ ਤੇ ਦੇਖਣ ਵਾਲੀ ਫਿਲਮ ਹੈ, ਕਿਉਂਕਿ ਅਗਰ ਅਸੀਂ ਇਹ ਫਿਲਮ ਆਪਦੇ ਬੱਚਿਆਂ ਨੂੰ ਨਹੀਂ ਦਿਖਾਵਾਂਗੇ ਤਾਂ ਉਹ ਆਇਡੈਂਟੀਫਾਈ ਕਿਵੇਂ ਕਰਨਗੇ ਇਹਨਾਂ ਕਰੈਕਟਰਾਂ ਨੂੰ ਜਿਹੜੇ ਕਿ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਹੁੰਦੇ। ਤਾਂ ਮੈਨੂੰ ਲੱਗਦਾ ਕਿ ਜਦੋਂ ਸਾਡੇ ਬੱਚੇ ਇਹਨਾਂ ਫਿਲਮਾਂ ਨੂੰ ਦੇਖਣਗੇ, ਖਾਸ ਤੌਰ ਤੇ ਇਸ ਚੌਰਾ ਵੈਬ ਸੀਰੀਜ਼ ਨੂੰ ਦੇਖਣਗੇ, ਤਾਂ ਉਹ ਉਹਨਾਂ ਵਾਸਤੇ ਇਸ ਪੱਖੋਂ ਹੈਲਪਫੁਲ ਹੋਊਗੀ ਕਿ ਉਹ ਸਮਾਜ ਦੇ ਵਿੱਚੋਂ ਇਹ ਜਿਹੜੇ ਮਾੜੇ ਤੱਤ ਆ, ਇਹਨੂੰ ਪਹਿਚਾਨਣ ਦੇ ਵਿੱਚ ਉਹਨਾਂ ਲਈ ਬਹੁਤ ਸੌਖ ਰਹੂਗੀ ਔਰ ਉਹਨਾਂ ਦੇ ਕੰਮ ਆਊਗੀ।
ਹਮ
ਤਾਂ ਇਹੀ ਇੱਕ ਵੱਡਾ ਕਾਰਨ ਸੀ ਜਦੋਂ ਜਸਪਾਲ ਇਹ ਕਨਸੈਪਟ ਉਹਨੇ ਮੇਰੇ ਨਾਲ ਸਾਂਝਾ ਕੀਤਾ ਤੇ ਮੈਂ ਬੜੀ ਖੁਸ਼ੀ ਨਾਲ ਅ, ਇਸ ਫਿਲਮ ਦਾ ਹਿੱਸਾ ਅ, ਬਣਨਾ ਜਿਹੜਾ ਸੀ ਉਹ ਕਬੂਲ ਕੀਤਾ। ਔਰ ਇਹਦੇ ਵਿੱਚ ਅ, ਮੇਰੇ ਦੋ ਤਿੰਨ ਗਾਣੇ ਨੇ, ਜਿਹਦੇ ਚੋਂ ਦੋ ਮੇਰੇ ਲਿਖੇ ਹੋਏ ਨੇ ਔਰ ਉਹ ਮੈਨੂੰ ਨਿਭਾਉਣ ਦਾ ਮੌਕਾ ਮਿਲਿਆ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ-
ਕਿਉਂਕਿ ਜਿੱਥੋਂ ਤੱਕ ਮੈਨੂੰ ਅਹ, ਪਤਾ ਹੈ ਕਿ ਬਾਬਾ ਬੇਲੀ ਐਦਾਂ ਦੇ ਹੀ ਗਾਣੇ ਗਾਉਂਦੇ ਨੇ ਜਿਹੜੇ ਫੈਮਿਲੀ ਦੇ ਵਿੱਚ ਔਰ ਸਮਾਜ ਨੂੰ ਕੋਈ ਸੁਨੇਹਾ ਦਿੰਦੇ ਹੋਣ, ਐਦਾਂ ਦੇ ਹੀ ਗਾਣੇ ਤੁਹਾਡੇ ਵੱਲੋਂ ਗਾਏ ਜਾਂਦੇ ਨੇ।
ਹੂੰ ਹੂੰ ਹੂੰ
ਸੋ ਮੈਂ ਇਸੀ ਸੋਚੀ 'ਚ ਪੈ ਗਈ ਸੀ ਕਿ ਬਾਬਾ ਬੇਲੀ ਦਾ ਇੱਥੇ ਆਉਣ ਦਾ ਕੀ ਕਾਰਨ ਹੈ।
ਇਹਦਾ ਵੱਡਾ ਕਾਰਨ ਫਿਲਮ ਦਾ ਥੀਮ ਆ। ਨੋ ਡਾਊਟ ਫਿਲਮ ਦਾ ਜਿਹੜਾ ਅ, ਪਹਿਲਾ ਪ੍ਰਭਾਵ ਇਹ ਜਾਂਦਾ ਕਿ ਸ਼ਾਇਦ ਇਹ ਕੋਈ ਬੀ ਗ੍ਰੇਡ ਫਿਲਮ ਜਾਂ ਇਸ ਤਰ੍ਹਾਂ ਦੀ, ਪਰ ਨਹੀਂ, ਇਹ ਸਮਾਜ ਲਈ, ਪੰਜਾਬੀ ਸਿਨੇਮੇ ਵਾਸਤੇ ਇੱਕ ਨਵਾਂ ਰਾਹ, ਇੱਕ ਉਸਾਰੂ ਰਾਹ ਖੋਲ੍ਹਣ ਵਾਲਾ ਇਹ ਪ੍ਰੋਜੈਕਟ ਹੈ। ਤਾਂ ਮੈਨੂੰ ਲੱਗਦਾ ਵੀ ਇਹ ਸੱਚੀ ਮੁੱਚੀ ਇਹ ਅ, ਪੰਜਾਬੀ ਦਰਸ਼ਕਾਂ ਦੇ ਤੱਕ ਇਹ ਪ੍ਰੋਜੈਕਟ ਪਹੁੰਚਣਾ ਚਾਹੀਦਾ, ਸਮਾਜ ਨੂੰ ਸੇਧ ਸੇਧ ਦੇਣ ਵਾਲਾ ਪ੍ਰੋਜੈਕਟ ਹੈ।
ਕੀ ਬਾਤ ਹੈ। ਸੋ ਨੀਲਮ, ਤੁਹਾਡੇ ਤੇ ਤੁਹਾਡਾ ਨਾਮ ਮੈਂ ਹਮੇਸ਼ਾ ਭੁੱਲ ਜਾਂਦੀ ਹਾਂ, ਤੁਸੀਂ ਆਪਣੇ ਆਪ ਹੀ ਆਪਣੇ ਨਾਮ ਦਾ ਕਰ ਲਿਓ।
ਨੀਲ ਬੈਦਵਾਨ।
ਸੋ ਕੀ ਕਿਰਦਾਰ ਹੈ ਤੁਹਾਡਾ?
ਮੇਰਾ ਇਸ ਵੈਬ ਸੀਰੀਜ਼ ਦੇ ਵਿੱਚ ਜਸਪਾਲ ਦੀ ਨੂੰਹ ਦਾ ਕਰੈਕਟਰ ਹੈ, ਜੋ ਮਤਲਬ ਇੱਕ ਇਹੋ ਜਿਹਾ ਕਰੈਕਟਰ ਹੈ ਕਿ ਮੇਰਾ ਸਹੁਰਾ ਇੱਦਾਂ ਦਾ ਹੈ ਕਿ ਜਿਹਨੂੰ ਹਰ ਇੱਕ ਕੁੜੀ ਨੂੰ ਦੇਖ ਕੇ ਕੋਈ ਨਾ ਕੋਈ ਇੱਦਾਂ ਦੀ ਫੀਲਿੰਗ ਆਉਂਦੀ ਹੈ ਅਤੇ ਉਹ ਮੇਰੇ ਵੱਲ ਦੇਖਦਾ ਹੀ ਨਹੀਂ। ਉਹਨੂੰ ਇਹ ਚੀਜ਼ ਦਾ ਪਹਿਲਾਂ ਹੀ ਪਤਾ ਹੈ ਕਿ ਜੇ ਮੈਂ ਇੱਦਾਂ ਦੇਖਿਆ ਤਾਂ ਵੀ ਮੈਨੂੰ, ਕਿਉਂਕਿ ਇਸ ਚੀਜ਼ 'ਚ ਹੋਰ ਵੀ ਉਹਦੀ ਫੈਮਿਲੀ ਨਾਲ ਇੱਦਾਂ ਦੀਆਂ ਚੀਜ਼ਾਂ ਹੋਈਆਂ ਹੋਈਆਂ, ਜਿਹਦੇ ਕਰਕੇ ਉਹ ਆਪਣੀ ਨੂੰਹ ਤੋਂ ਥੋੜ੍ਹਾ ਬਚ ਕੇ ਰਹਿੰਦਾ ਹੈ। ਅਤੇ ਮੈਨੂੰ ਲੱਗਦਾ ਕਿ ਉਹਨੂੰ ਲੱਗਦਾ ਹੈ ਕਿ ਵਧੀਆ ਚੀਜ਼ ਹੈ ਇਹ ਕਿ ਜੇ ਐਟਲੀਸਟ ਤੁਹਾਨੂੰ ਪਤਾ ਹੈ ਤਾਂ ਤੁਹਾਨੂੰ ਆਪਣੀ ਫੈਮਿਲੀ ਦੀ ਮਰਿਆਦਾ ਦਾ ਜੇ ਪਤਾ ਹੈ ਤਾਂ ਤੁਸੀਂ ਪਰ ਉਹਨੂੰ ਬਾਹਰ ਵੀ ਯੂਜ਼ ਕਰੋ, ਬਾਹਰ ਵੀ ਸਾਰਿਆਂ ਨੂੰ ਮਤਲਬ ਆਪਣੀਆਂ ਧੀਆਂ ਭੈਣਾਂ ਸਮਝੋ। ਜੇ ਤੁਸੀਂ ਆਪਣੇ ਘਰਦਿਆਂ 'ਚ ਇੰਨੀ ਰਿਸਪੈਕਟ ਰੱਖ ਸਕਦੇ ਹੋ ਤਾਂ ਤੁਹਾਨੂੰ ਬਾਹਰ ਵੀ ਰੱਖਣੀ ਚਾਹੀਦੀ ਹੈ। ਇਹ ਚੀਜ਼ ਇੱਕ ਮੈਸੇਜ ਵੀ ਹੋ ਸਕਦੀ ਹੈ।
ਸੋ ਨਰਿੰਦਰ, ਅ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕੀ ਤੁਹਾਡਾ ਕਿਰਦਾਰ ਹੈ ਔਰ ਖਾਸ ਚੌਰਾ ਦੇ ਨਾਲ ਜੁੜਨ ਦਾ ਮੇਨ ਮਕਸਦ ਕੀ ਸੀ?
ਅਹ ਮੇਰਾ ਕਿਰਦਾਰ ਇਹਦੇ ਵਿੱਚ ਹੈਗਾ ਜਿਹੜਾ ਜਸਪਾਲ ਢਿੱਲੋਂ ਜੀ ਦੇ ਸਾਲਾ ਸਾਹਿਬ ਦਾ ਹੈ, ਤੇ ਮੈਨੂੰ ਐਂ ਲੱਗਦਾ ਕਿ ਪੰਜਾਬੀ ਵੈਬ ਸੀਰੀਜ਼, ਇਸ ਵੈਬ ਸੀਰੀਜ਼ ਸਾਰੇ ਕਿਰਦਾਰਾਂ ਚੋਂ ਸਭ ਤੋਂ ਇੱਕੋ ਇੱਕ ਸਕਾਰਾਤਮਕ ਕਿਰਦਾਰ ਹੈ, ਉਹ ਮੇਰਾ। ਮੇਰਾ ਟੋਟਲੀ ਕਿਰਦਾਰ ਉਸ ਬੰਦੇ ਨੂੰ ਸਮਝਾਉਣ ਤੇ ਲੱਗ ਜਾਂਦਾ ਕਿ ਤੂੰ ਗਲਤ ਹੈ ਤੇ ਤੈਨੂੰ ਸੰਭਲਣਾ ਚਾਹੀਦਾ, ਤੇ ਇਸ ਅਹ, ਜਿਹੜੀ ਇਹ ਤੇਰੀ ਜੋ ਵੀ ਤੇਰੇ ਅੰਦਰ ਹੈ ਨਾ ਵਿਕਾਰ ਆ, ਅਸਲ 'ਚ ਇਹ ਹੁੰਦਾ ਵੈਸੇ ਵਿਕਾਰ ਹੀ ਆ, ਤੇ ਜਿਹੜਾ ਇਹ ਤੇਰਾ ਵਿਕਾਰ ਆ ਜੇ ਤੂੰ ਦੂਰ ਨਾ ਕੀਤਾ ਆ ਤਾਂ ਮੈਨੂੰ ਐਂ ਲੱਗਦਾ ਕਿ ਤੂੰ ਆਪਦੀ ਲਾਈਫ ਨੂੰ ਆ ਜਿਹੜੀ ਉਹ ਖਰਾਬ ਕਰ ਲੇਗਾ, ਆਪਦੀ ਸੋਸ਼ਲ ਲਾਈਫ ਨੂੰ ਖਰਾਬ ਕਰ, ਆਪਦੀ ਫੈਮਿਲੀ ਨੂੰ ਖਰਾਬ ਕਰ ਲੇਗਾ। ਹੁਣ ਬੇ- ਇਹਦੇ ਨਾਲ ਜਿਹੜਾ ਜੁੜਨ ਦਾ ਰੀਜ਼ਨ ਸੀਗਾ ਜਸਪਾਲ ਢਿੱਲੋਂ। ਬੇਸਿਕਲੀ ਮੈਂ ਕਹਾਣੀ ਨਹੀਂ ਸੀ ਜੁੜੀ, ਮੈਂ ਪਹਿਲਾਂ ਜਸਪਾਲ ਢਿੱਲੋਂ ਜੀ ਨੂੰ ਬਤੌਰ ਪਰਸਨ ਜਾਣਦਾ, ਅਸੀਂ ਕਾਫੀ ਲੰਬੇ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ ਤੇ ਅਸੀਂ ਕਾਫੀ ਚੀਜ਼ਾਂ ਦਾ ਡਿਸਕਸ ਕਰਦੇ ਰਹਿੰਦੇ ਹਾਂ। ਤਾਂ ਇਹਨਾਂ ਨੇ ਇਸ ਕਹਾਣੀ ਦੇ ਵਿਸ਼ੇ ਨੂੰ ਮੇਰੇ ਨਾਲ ਡਿਸਕਸ ਕੀਤਾ ਹੋਇਆ ਸੀ, ਅਹ ਕਿਉਂਕਿ ਸਾਡੀ ਨਾ ਅਹ ਕਾਫੀ ਲੰਬੇ ਸਮੇਂ ਤੋਂ ਇਹਨਾਂ 'ਚ ਹੀ ਵਿਚਾਰ ਸਾਡੇ ਚੱਲਦੇ ਰਹਿੰਦੇ ਸੀ, ਅਸੀਂ ਇਹ- ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ ਹਮੇਸ਼ਾ। ਤਾਂ ਮੈਨੂੰ ਜਦੋਂ ਉਹਨਾਂ ਨੇ ਗੱਲ ਕੀਤੀ ਕਿ ਮੈਂ ਇਸ ਵਿਸ਼ੇ ਤੇ ਕੰਮ ਕਰ ਰਿਹਾ, ਤਾਂ ਮੈਨੂੰ ਉਹ ਵਿਸ਼ਾ ਬੜਾ ਐਂ ਖਿੱਚਵਾਂ ਲੱਗਿਆ। ਮੈਨੂੰ ਲੱਗਿਆ ਵੀ ਉਸ ਵਿਸ਼ੇ ਤੇ ਗੱਲ ਕਰਨੀ ਬਣਦੀ ਆ। ਬਹੁਤ ਰੇਅਰ ਹੁੰਦਾ ਕਿ ਇਹਨਾਂ ਕਈ ਵਿਸ਼ੇ, ਇਹ ਇਕੱਲਾ ਵਿਸ਼ਾ ਨਹੀਂ, ਆਪਣੇ ਸਮਾਜ 'ਚ ਹੋਰ ਵੀ ਬਹੁਤ ਸਾਰੇ ਵਿਸ਼ੇ ਆ ਜਿਨ੍ਹਾਂ ਤੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਗੱਲ ਕਰਨਾ ਚਾਹੁੰਦਾ ਪਰ ਖੁੱਲ੍ਹ ਕੇ ਗੱਲ ਨਹੀਂ ਕਰਨਾ ਚਾਹੁੰਦਾ, ਹਨਾ। ਤਾਂ ਉਹ ਅਹ, ਜਦੋਂ ਇਹਨਾਂ ਨੇ ਇਸ ਗ- ਵਿਸ਼ੇ ਬਾਰੇ ਗੱਲ ਕੀਤੀ ਤਾਂ ਮੈਨੂੰ ਲੱਗਿਆ ਵੀ ਇਸ ਵਿਸ਼ੇ ਬਾਰੇ ਡੈਫੀਨਿਟਲੀ ਗੱਲ ਕਰਨੀ ਚਾਹੀਦੀ ਹੈ, ਤਾਂ ਮੈਂ ਸੋਚਿਆ ਕਿ ਮੈਂ ਇਹ ਕਰੂੰਗਾ।
ਕਿਉਂਕਿ ਜੋ ਸਾਡੇ ਅ, ਸਮਾਜ 'ਚ ਜੇਕਰ ਆਪਾਂ ਗੱਲ ਕਰੀਏ, ਆਲੇ ਦੁਆਲੇ ਇਹ ਚੀਜ਼ਾਂ ਵਾਪਰਦੀਆਂ ਨੇ। ਸੋ ਬਾਬਾ ਬੇਲੀ ਜੀ, ਤੁਸੀਂ ਵੀ ਜਿਵੇਂ ਅੰਮ੍ਰਿਤਸਰ ਤੋਂ, ਸੋਰੀ, ਤਰਨ ਤਾਰਨ ਤੋਂ ਬਿਲੋਂਗ ਕਰਦੇ ਹੋ, ਮੈਨੂੰ ਲੱਗਦਾ ਉੱਧਰ ਅ, ਨਸ਼ੇ ਵਰਗੀਆਂ ਚੀਜ਼ਾਂ ਜਾਂ ਐਦਾਂ ਦੇ ਹਾਲਾਤ ਬਹੁਤ ਜ਼ਿਆਦਾ ਹੈਗੇ ਨੇ। ਸੋ ਤੁਹਾਡੇ ਵੀ ਕਦੇ ਐਦਾਂ ਦਾ ਹਾਦਸਾ ਹੋਇਆ ਜੋ ਇਸ ਵੈਬ ਸੀਰੀਜ਼ ਦੇ ਵਿੱਚ ਦਿਖਾਇਆ ਗਿਆ?
ਨਹੀਂ, ਇਸ ਤਰ੍ਹਾਂ ਸਪੈਸੀਫਿਕ ਨਹੀਂ ਵੀ ਇਹ ਕੋਈ ਇਕੱਲਾ ਇੱਕ ਏਰੀਆ ਇਸ਼ੂ ਹੈ। ਇਹ ਬੇਸਿਕਲੀ ਵੈਸੇ ਤਾਂ ਵਰਲਡ ਵਾਈਡ ਔਰ ਖਾਸ ਤੌਰ ਤੇ ਜਿਹੜੀਆਂ ਸਾਡੀਆਂ ਈਸਟਰਨ ਸੁਸਾਇਟੀਜ਼ ਨੇ, ਇੰਡੀਅਨ ਸੁਸਾਇਟੀ ਹੈ, ਇਹਦੇ ਵਿੱਚ ਆਮ ਹੁੰਦਾ, ਕਿਉਂਕਿ ਇਹਨਾਂ ਚੀਜ਼ਾਂ ਬਾਰੇ ਸ਼ੁਰੂ ਤੋਂ ਹੀ ਜਿਹੜੀਆਂ ਕੁੜੀਆਂ ਨੇ ਖਾਸ ਤੌਰ ਤੇ ਉਹਨਾਂ ਨੂੰ ਹੀ ਇਹ ਪ੍ਰੈਸ਼ਰਾਈਜ਼ ਕੀਤਾ ਜਾਂਦਾ ਵੀ ਅਸੀਂ ਇਹਨਾਂ ਚੀਜ਼ਾਂ ਬਾਰੇ ਬੋਲਣਾ ਨਹੀਂ।
ਹੂੰ
ਅਗਰ ਕੋਈ ਘਟਨਾ ਕੋਈ ਕੁੜੀ ਰਿਪੋਰਟ ਕਰਦੀ ਆ ਤਾਂ ਉਹਦੇ ਅਗਰ ਉਹ ਇਨਫੈਕਟ ਇਹ ਨਹੀਂ ਹੈਗਾ ਵੀ ਇਹ ਕੋਈ ਬਾਹਰਲੇ ਬੰਦੇ ਹੀ ਕਰਦੇ ਆ, ਕਈ ਵਾਰੀ ਇਹ ਪਰਿਵਾਰ ਦਾ ਬਹੁਤ ਆਪਣਾ ਹੀ ਬੰਦਾ ਹੁੰਦਾ ਜਿਹੜਾ ਕੋਈ ਇਦਾਂ ਦੀ ਹਰਕਤ ਕਰਦਾ, ਪਰ ਉਹ ਜਦੋਂ ਕਿਤੇ ਹਰਕਤ ਤੋਂ ਬਾਅਦ ਸਭ ਤੋਂ ਪਹਿਲਾਂ ਆਪਦੀ ਮਾਂ ਨੂੰ ਜਾਂ ਆਪਦੀ ਦਾਦੀ ਨੂੰ ਜਾ ਕੇ ਰਿਪੋਰਟ ਕਰਦੀ ਹੈ, ਤਾਂ ਪਹਿਲਾ ਜਿਹੜਾ ਉਹਨੂੰ ਸਲਾਹ ਦਿੱਤੀ ਜਾਂਦੀ ਆ ਜਾਂ ਉਹਨੂੰ ਹੁਕਮ ਦਿੱਤਾ ਜਾਂਦਾ ਵੀ ਹੁਣ ਇਹਦੇ ਬਾਰੇ ਬੋਲਣਾ ਨਹੀਂ, ਉਹ ਤੋਂ ਬਾਹਰ ਨਹੀਂ ਕਿਸੇ ਨਾਲ ਗੱਲ ਕਰਨੀ।
ਹੂੰ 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 ਪਹਿਲਾਂ ਤਾਂ ਇਹੀ ਕਹਿ ਦਿੱਤਾ ਜਾਂਦਾ ਕਿ ਪਾਪਾ ਨੂੰ ਹੀ ਨਹੀਂ ਦੱਸਣਾ।
ਉਹ ਪਹਿਲੀ ਕੋਸ਼ਿਸ਼ ਇਹ ਹਾਂ ਹਾਂ ਪਹਿਲੀ ਕੋਸ਼ਿਸ਼ ਇਹੀ ਹੁੰਦੀ ਆ ਵੀ ਇਹਨੂੰ ਉੱਥੇ ਹੀ ਦੱਬ ਦਿਓ।
ਹੂੰ
ਬਹੁਤ ਘੱਟ ਕੇਸਾਂ ਦੇ ਵਿੱਚ ਉਸ ਬੰਦੇ ਨੂੰ ਇਹਦੇ ਬਾਰੇ ਕੋਈ ਹਦਾਇਤ ਜਾਂ ਵਾਰਨਿੰਗ ਵੀ ਦਿੱਤੀ ਜਾਂਦੀ, ਨਹੀਂ ਤਾਂ ਉਹਨੂੰ ਐਂ ਹੀ ਛੱਡ, ਉਹ ਕੁੜੀ ਨੂੰ ਤੂੰ ਇਹ ਤੋਂ ਪਤਾ ਦੂਰ ਰਹੀ।
ਹੂੰ
ਤੋ ਇਹ ਨਾ ਮਤਲਬ ਹੁਣ ਪਰ ਜਿੱਦਾਂ ਦਾ ਮੌਕਾ ਆ ਰਿਹਾ ਜਾਂ ਸਮਾਂ ਬਦਲ ਰਿਹਾ, ਹੁਣ ਇਹਨਾਂ ਗੱਲਾਂ ਬਾਰੇ ਸਾਨੂੰ ਵੋਕਲ ਹੋਣ ਦੀ ਜ਼ਰੂਰਤ ਆ। ਔਰ ਉਹ ਵੋਕਲ ਹੋਣ ਤੋਂ ਪਹਿਲਾਂ ਇਹੀ ਹੈ ਵੀ ਸਾਡੇ ਬੱਚਿਆਂ ਨੂੰ ਪਤਾ ਹੋਵੇ ਵੀ ਇਹ ਚੀਜ਼ ਗਲਤ ਆ।
ਹੂੰ
ਕਈ ਵਾਰੀ ਉਹਨੂੰ ਇਹ ਦੇਖ ਕੇ ਵੀ ਨਹੀਂ ਇਹ ਤਾਂ ਬਜ਼ੁਰਗ ਆ, ਇਹ ਐਵੇਂ ਕਿਵੇਂ ਕਰ ਸਕਦਾ। ਮੇਰੇ ਕੁਲੀਗਸ ਆ ਕਈ, ਉਹ ਜਦੋਂ ਬੱਸਾਂ ਦੇ ਵਿੱਚ ਕੁੜੀਆਂ ਸਫ਼ਰ ਕਰਦੀਆਂ, ਉਹ ਜਦੋਂ ਆ ਕੇ ਕਈ ਵਾਰੀ ਉਹਨਾਂ ਦਾ ਚਿਹਰਾ ਦੇਖੀਦਾ ਤੁਸੀਂ ਪਰੇਸ਼ਾਨ ਕਿਉਂ, ਤਾਂ ਉਹ ਫਿਰ ਸਾਨੂੰ ਦੇਖਦਾ ਵੀ ਅੱਜ ਬੱਸ 'ਚ ਆਹ ਘਟਨਾ ਹੋਈ ਹੈ।
ਹੂੰ
ਤੇ ਹੈਰਾਨੀ ਇਹ ਹੁੰਦੀ ਆ ਕਿ ਜ਼ਿਆਦਾਤਰ ਕੇਸਾਂ ਦੇ ਵਿੱਚ ਉਹ ਲੜਕੀਆਂ ਕਹਿੰਦੀਆਂ ਵੀ ਅਸੀਂ ਮਤਲਬ ਬੱਸ ਦੇ ਵਿੱਚ ਅਸੀਂ ਯੰਗ ਮੁੰਡੇ ਨਾਲ ਬੈਠਣਾ ਕੰਫਰਟੇਬਲ ਫੀਲ ਕਰਦੀਆਂ ਕਿਸੇ ਬਜ਼ੁਰਗ ਨਾਲ ਬੈਠਣ ਨਾਲੋਂ ਵੀ।
ਸਹੀ ਗੱਲ।
ਜ਼ਿਆਦਾ ਘਟਨਾਵਾਂ ਇਹ ਜਿਹੜੇ ਮੈਚੁਰ ਉਮਰ ਦੇ ਲੋਕ ਆ ਉਹਨਾਂ ਵੱਲੋਂ ਹੁੰਦੀਆਂ, ਔਰ ਉਹਨਾਂ ਦੀ ਕਿਉਂਕਿ ਚਿੱਟੀ ਦਾੜ੍ਹੀ ਦੇਖ ਕੇ ਜਾਂ ਉਹਨਾਂ ਦਾ ਕੋਈ ਮਤਲਬ ਛੇਤੀ ਕਿਤੇ ਉਹਨਾਂ ਤੋਂ ਅਸੀਂ ਇੱਕ ਫਾਦਰ ਫਿਗਰ ਵਾਂਗੂ ਦੇਖ ਕੇ ਅਸੀਂ ਭਰੋਸੇ ਨਾਲ ਬੈਠ ਜਾਂਦੀਆਂ ਕੁੜੀਆਂ।
ਹੂੰ ਕੋਈ ਸ਼ੱਕ ਨਹੀਂ ਕਰਦਾ। ਹੂੰ ਹੂੰ ਰਾਈਟ ਰਾਈਟ ਰਾਈਟ
ਇਹ ਘਟਨਾਵਾਂ ਜਿਹੜੀਆਂ ਨੇ ਮੈਨੂੰ ਲੱਗਦਾ ਵੀ ਇਹ ਹੁੰਦੀਆਂ ਨੇ ਸਾਡੇ ਸਮਾਜ 'ਚ ਹੁੰਦੀਆਂ, ਪਰ ਇਹਦੇ ਬਾਰੇ ਸਿਨੇਮਾ ਇੰਡਸਟਰੀ ਦੇ ਵਿੱਚ ਕੰਮ ਹੋਣਾ ਇਹ ਆਪਣੇ ਆਪ 'ਚ ਪਹਿਲਾ ਕਨਸੈਪਟ ਹੈ।
ਹੂੰ
ਜਸਪਾਲ ਹੁਣੀ ਇੱਕ ਨਵਾਂ ਇਨੀਸ਼ੀਏਟਿਵ ਲੈ ਕੇ ਆਇਆ, ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਆਸ ਕਰਦਾ ਵੀ ਪੰਜਾਬੀ ਇਸ ਤਰ੍ਹਾਂ ਦੇ ਜਿਹੜਾ ਐਕਸਪੈਰੀਮੈਂਟ ਆ ਇਹਨੂੰ ਹੰਗਾਰਾ ਦੇਣਗੇ ਤਾਂ ਕਿ ਇਹਨਾਂ ਵਿਸ਼ਿਆਂ ਤੇ ਹੋਰ ਖੁੱਲ੍ਹ ਕੇ ਗੱਲ ਹੋ ਸਕੇ।
ਸੋ ਐਜ਼ ਏ ਲੇਡੀ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਕਦੇ ਐਦਾਂ ਦੇ ਸਕੂਲ ਟਾਈਮ ਦੇ ਤੁਹਾਡੇ ਨਾਲ ਹਾਦਸੇ ਕਦੇ ਹੋਏ ਹੈ? ਕਿਉਂਕਿ ਨੋ ਡਾਊਟ ਚਲੋ ਅਸੀਂ ਵੀ ਪੜ੍ਹੇ ਹਾਂ ਸਕੂਲਾਂ ਦੇ ਵਿੱਚ, ਐਦਾਂ ਕਦੀ ਨਹੀਂ ਹੁੰਦਾ ਕਿ ਸਾਡੇ ਨਾਲ ਨਾ ਹੋਏ ਹੋਣ, ਹਰੇਕ ਕੁੜੀ ਨਾਲ ਹੁੰਦਾ, ਬਟ ਕਦੀ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਔਰ ਤੁਹਾਨੂੰ ਕਿਸੇ ਨੇ ਰੋਕਿਆ ਹੋਵੇ?
ਐਕਚੁਅਲੀ ਮੈਂ ਨਾ ਇੱਕ ਵਾਰੀ ਕਾਲਜ ਜਾ ਰਹੀ ਸੀਗੀ ਤੇ ਕਾਲਜ ਜਾਣ ਲਈ ਨਾ ਸਾਨੂੰ ਬੱਸ ਸਟੈਂਡ ਜਾਣਾ ਪੈਂਦਾ ਸੀਗਾ, ਤੇ ਬੱਸ ਸਟੈਂਡ ਤੋਂ ਪਹਿਲਾਂ ਨਾ ਮੇਰੇ ਇੱਕ ਦਾਦੇ ਦਾ ਦੋਸਤ ਆ ਗਿਆ ਤੇ ਉਹਨਾਂ ਨੇ ਕਿਹਾ ਨਾ ਕਿ ਲਿਆਓ ਮੈਂ ਤੈਨੂੰ ਬੱਸ ਸਟੈਂਡ ਤੇ ਛੱਡ ਦਿੰਦਾ। ਮੈਂ ਵੀ ਬਹਿ ਗਈ ਤੇ ਐਕਟਿਵਾ ਤੇ ਸੀਗੇ ਹਲੇ ਉਹ, ਤੇ ਉਹਨਾਂ ਨੇ ਨਾ ਇੰਨੇ 'ਚ ਹੀ ਸ਼ੁਰੂ ਕਰਤਾ ਕਿ ਮੈਂ ਕਾਲਜ ਛੱਡਿਆ ਨਾ। ਮੈਂ ਕਿਹਾ ਚਲੋ ਠੀਕ ਹੈ, ਹੈ ਨਾ। ਤੇ ਪਿੱਛੇ ਦੇਖ ਕੇ ਨਾ ਮੇਰੇ ਇੱਦਾਂ ਲੱਤ ਤੇ ਹੱਥ ਲਗਾ ਕੇ ਕਹਿੰਦੇ ਕਿ ਨੰਗਲ ਡੈਮ ਚੱਲੀਏ। ਮਤਲਬ ਮੈਨੂੰ ਬੜਾ ਆਪਣੇ ਆਪ 'ਚ ਉਹ ਲੱਗਿਆ ਵੀ ਇਹ ਇੱਕਦਮ ਇਹ ਕੀ ਚੀਜ਼ ਹੈ ਨਾ, ਕੋਈ ਚੈਨ ਚੂਨ ਲੈ ਲਾ, ਹੈ ਨਾ। ਤੇ ਉਹ ਚੀਜ਼ ਨੇ ਨਾ ਮੈਨੂੰ ਮਤਲਬ ਇੱਦਾਂ ਲੱਗਿਆ ਕਿ ਇਨਸਿਕਿਉਰਿਟੀ ਲੱਗੀ। ਤੇ ਲਾਈਟਸ ਆਈਆਂ, ਮੈਂ ਲਾਈਟਸ ਤੋਂ ਉਤਰ ਗਈ, ਉਹਨੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ, ਮਤਲਬ ਉਹਨੇ ਵੀ ਆਪਣੀ ਐਕਟਿਵਾ ਦਾ ਯੂ ਟਰਨ ਲਿੱਤਾ ਤੇ ਚਲਾ ਗਿਆ। ਮੈਂ ਕਾਲਜ ਜਾ ਕੇ ਨਾ ਬਹੁਤ ਰੋਈ ਕਿ ਮੈਨੂੰ ਬਹੁਤ ਅਜੀਬ ਲੱਗਿਆ ਕਿ ਇਹ ਚੀਜ਼ ਨਹੀਂ ਸੀ ਹੋਣੀ ਚਾਹੀਦੀ, ਮਤਲਬ ਨਹੀਂ ਆਪਾਂ ਐਕਸਪੈਕਟ ਕਰਦੇ ਹਾਂ ਨਾ ਵੀ ਮੇਰੇ ਦਾਦੇ ਦੀ ਉਮਰ ਦਾ ਬੰਦਾ ਤੇ ਇਹ ਚੀਜ਼ ਕਰਦਾ ਪਿਆ। ਮੈਂ ਘਰੇ ਜਾ ਕੇ ਦੱਸਿਆ ਤਾਂ ਮਤਲਬ ਮੇਰੇ ਘਰਦਿਆਂ ਨੇ ਪੂਰੀ ਸਪੋਰਟ ਕੀਤੀ ਸੀ। ਉਹਨਾਂ ਦੇ ਘਰੇ ਕਿਹਾ, ਮੇਰੀ ਈਵਨ ਮੇਰੀ ਦਾਦੀ ਜਾ ਕੇ ਉਹਨਾਂ ਨਾਲ ਲੜ ਕੇ ਆਈ ਸੀ ਵੀ ਇਹ ਤੁਹਾਡੀ ਹਿੰਮਤ ਕਿੱਦਾਂ ਪੈ ਗਈ ਮੇਰੀ ਦੋਹਤੀ ਨੂੰ ਇੱਦਾਂ, ਪੋਤੀ ਨੂੰ ਇੱਦਾਂ ਕਰਨ ਦਾ। ਤੇ ਵੀ ਮੈਨੂੰ ਲੱਗਦਾ ਕਿ ਮੇਰੇ ਘਰਦਿਆਂ ਨੇ ਹਮੇਸ਼ਾ ਇਸ ਚੀਜ਼ 'ਚ ਮੈਨੂੰ ਫਰੀਡਮ ਦਿੱਤੀ ਹੈ ਕਿ ਜੇ ਕੁਝ ਹੁੰਦਾ ਤਾਂ ਬੋਲੋ ਤੇ ਜੇ ਕੁਝ ਹੈ ਤਾਂ ਦੱਸੋ। ਤੇ ਉਹਨਾਂ ਨਾਲ ਕੀ ਮਤਲਬ ਇਹ ਵੀ ਨਹੀਂ ਕਿ ਉਸ ਚੀਜ਼ ਨੂੰ ਦਬਾਤਾ ਕਰੇ, ਪੂਰਾ ਪ੍ਰੋਪਰ ਗੱਲ ਹੋਈ ਸੀ ਇਸ ਟੌਪਿਕ ਤੇ।
ਸੋ ਬੇਲੀ ਭਾਜੀ, ਤੁਹਾਡੇ ਤੋਂ ਇੱਕ ਹੋਰ ਗੱਲ ਪੁੱਛਾਂਗੀ, ਜਿਵੇਂ ਸਕੂਲਾਂ ਦੇ ਵਿੱਚ ਬੈਡ ਟੱਚ, ਗੁੱਡ ਟੱਚ ਬਾਰੇ ਦੱਸਿਆ ਜਾਂਦਾ, ਤੁਹਾਨੂੰ ਕੀ ਲੱਗਦਾ ਹੋਰ ਕਿਹੜੀਆਂ ਅਜਿਹੀਆਂ ਗੱਲਾਂ ਮਿਸ ਨੇ ਜਿਹੜੀਆਂ ਸਾਨੂੰ ਮਤਲਬ ਸਕੂਲਾਂ ਦੇ ਵਿੱਚ ਟੀਚਰਸ ਨੂੰ ਆਪਣੇ ਸਟੂਡੈਂਟਸ ਨੂੰ ਇਹ ਸਿਖਾਉਣੀਆਂ ਚਾਹੀਦੀਆਂ? ਕਿਉਂਕਿ ਜੇਕਰ ਆਪਾਂ ਅੱਜ ਕੱਲ੍ਹ ਦੇ ਹਾਦਸਿਆਂ ਦੀ ਗੱਲ ਕਰੀਏ ਨਾ, ਅੱਜ ਲੇਟੈਸਟ ਹੀ ਹਾਦਸਾ ਹੋਇਆ ਜੋ ਪੂਨਮ ਸੂਦ ਨੇ ਦੱਸਿਆ ਕਿ ਬੇਟੀ ਦੇ ਸਾਹਮਣੇ ਮਾਂ ਮਾਂ ਨੂੰ ਪੈਟਰੋਲ ਪਾ ਕੇ ਜਲਾਇਆ ਜਾਂਦਾ ਹੈ। ਸੋ ਅਜਿਹੇ ਕਿਹੜੇ ਟੌਪਿਕਸ ਨੇ ਜਿਨ੍ਹਾਂ ਤੇ ਜ਼ਿਆਦਾਤਰ ਚਰਚਾ ਹੋਣੀ ਚਾਹੀਦੀ ਹੈ ਸਕੂਲਾਂ ਦੇ ਵਿੱਚ?
ਦੇਖੋ, ਇੱਕ ਤਾਂ ਇਹ ਆ ਵੀ ਜਿਹੜਾ ਹੁਣ ਤੱਕ ਆਪਾਂ ਸਾਰੀ ਡਿਸਕਸ਼ਨ ਕੀਤੀ ਆ, ਉਹ ਹੋਈ ਆ ਕਿ ਜਿਹੜੀ ਮਤਲਬ ਓਪਰੇ ਬੰਦੇ ਵੱਲੋਂ ਕੀਤੀ ਜਾਣ ਵਾਲੀ ਛੇੜਛਾੜ ਆ।
ਹੂੰ
ਜਿਹੜੀ ਜਾਣ ਪਛਾਣ ਵਾਲੇ ਬੰਦੇ ਵੱਲੋਂ ਕੀਤੀ ਜਾਣ ਵਾਲੀ ਛੇੜਛਾੜ ਆ, ਜਾਂ ਲਾਈਕ ਜਿਵੇਂ ਹੁਣ ਰੀਸੈਂਟਲੀ ਇੱਕ ਜਿਹੜੀ ਟਰੈਕਟਰ ਗਰਲ ਵਾਲੀ ਘਟਨਾ ਹੋ ਕੇ ਹਟੀ ਆ, ਉਹਦੇ ਸੰਦਰਭ 'ਚ ਵੀ ਬੱਚਿਆਂ ਨੂੰ, ਖਾਸ ਤੌਰ ਤੇ ਬੱਚੇ ਬੱਚੀਆਂ ਦੋਨਾਂ ਨੂੰ ਕੈਮਰੇ ਦੀ ਜਿਹੜੀ ਵਰਤੋਂ ਹੈਗੀ ਆ, ਉਹਦੇ ਪ੍ਰਤੀ ਵੀ ਸੁਚੇਤ ਕਰਨ ਦੀ ਜ਼ਰੂਰਤ ਆ।
ਹੂੰ
ਸਾਨੂੰ ਇਹਨਾਂ ਮਸਲਿਆਂ ਤੇ ਖੁੱਲ੍ਹਣਾ ਪਊਗਾ।
ਹੂੰ
ਸਾਨੂੰ ਇਹ ਪਹਿਲਾਂ ਤਾਂ ਐਜ਼ ਅ ਪੇਰੈਂਟਸ ਸਾਨੂੰ ਇਹ ਸਮਝ ਕੇ ਚੱਲਣਾ ਪਊਗਾ ਕਿ ਹੁਣ ਬੱਚੇ ਬੱਚੇ ਨਹੀਂ ਹੈਗੇ।
ਹੂੰ ਨਹੀਂ।
ਉਹਨਾਂ ਨੂੰ ਜਿਹੜਾ ਐਕਸਪੋਜ਼ਰ ਆ, ਜਿਹੜੀਆਂ ਚੀਜ਼ਾਂ ਦਾ ਐਕਸਪੋਜ਼ਰ ਸਾਡੀ ਜਨਰੇਸ਼ਨ ਨੂੰ ਦਸਵੀਂ ਬਾਰ੍ਹਵੀਂ ਤੋਂ ਬਾਅਦ ਜਾ ਕੇ ਹੁੰਦਾ ਸੀ, ਹੁਣ ਬੱਚਿਆਂ ਨੂੰ ਛੋਟੀ ਉਮਰ 'ਚ ਉਹ ਐਕਸਪੋਜ਼ਰ ਹੋ ਰਿਹਾ। ਤੋ ਅਸੀਂ ਉਸ ਤੇਜ਼ ਵਗਦੀ ਹਨੇਰੀ ਤੋਂ ਬੱਚਿਆਂ ਨੂੰ ਬਚਾ ਨਹੀਂ ਸਕਦੇ।
ਹੂੰ
ਹਾਂ, ਬੱਚੇ ਬੱਚਾ ਸਾਡੇ ਤੋਂ ਓਹਲਾ ਰੱਖ ਸਕਦਾ, ਅਸੀਂ ਅਸੀਂ ਇਹ ਮੰਨ ਕੇ ਚੱਲ ਸਕਦੇ ਬੱਚੇ ਨੂੰ ਕੁਝ ਨਹੀਂ ਪਤਾ। ਤੋ ਇੱਕ ਤਾਂ ਮੰਨ ਕੇ ਚੱਲੋ ਵੀ ਬੱਚਿਆਂ ਨੂੰ ਐਕਸਪੋਜ਼ਰ ਬਹੁਤ ਜਲਦੀ ਹੋਊਗਾ ਔਰ ਇਹਦੇ ਲਈ ਬੱਚਿਆਂ ਨਾਲ ਖੁੱਲ੍ਹ ਕੇ ਰਹੋ। ਜਿਵੇਂ ਹੀ ਤੁਹਾਨੂੰ ਪਤਾ ਲੱਗਦਾ ਕਿ ਬੱਚਾ ਹੁਣ ਇਹਨਾਂ ਇਸ਼ੂਸ ਨੂੰ ਲੈ ਕੇ ਐਕਸਪੋਜ਼ ਹੋ ਰਿਹਾ, ਤਾਂ ਬੱਚੇ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਸਾਨੂੰ ਸਮਝਾਉਣਾ ਪਊਗਾ ਕਿ ਕਿਸ ਤਰ੍ਹਾਂ ਦਾ ਸਾਡਾ ਅੱਗੇ ਵਿਵਸਥਾ ਜਾਂ ਸਿਸਟਮ ਬੱਚੇ ਨੇ ਵਿਚਰਨਾ।
ਹੂੰ
ਇਹਦੇ ਬਾਰੇ ਮੈਨੂੰ ਲੱਗਦਾ ਕਿ ਜੇ ਹੋਰ ਕਈ ਟੌਪਿਕਸ ਨੇ, ਉਹਦੇ ਤੇ ਗੱਲ ਹੋਣੀ ਬਣਦੀ।
ਸੋ ਜਾਂਦੇ ਜਾਂਦੇ ਦੋ ਚੰਦ ਲਾਈਨਾਂ ਤੁਹਾਡੇ ਤੋਂ ਸੁਣਨਾ ਚਾਹਾਂਗੇ, ਕਿਉਂਕਿ ਅਸੀਂ ਵੀ ਤੁਹਾਡੀ ਆਵਾਜ਼ ਦੇ ਬਹੁਤ ਵੱਡੇ ਫੈਨ ਹੈ।
ਜੀ।
ਸੋ ਜਾਂਦੇ ਜਾਂਦੇ ਚੰਦ ਲਾਈਨਾਂ ਔਰ ਆਪਣੀ ਵੈਬ ਸੀਰੀਜ਼ ਜਿਹੜੀ ਆ ਰਹੀ ਹੈ ਉਹਦੇ ਬਾਰੇ ਦੱਸ ਦਿਓ।
ਵੈਬ ਸੀਰੀਜ਼ ਦੇਖੋ ਜੀ ਸਾਡੀ ਆ ਰਹੀ ਹੈ ਚੌਰਾ, ਛੇ ਸਤੰਬਰ ਨੂੰ YouTube ਤੇ ਰਿਲੀਜ਼ ਹੋਣ ਜਾ ਰਹੀ ਹੈ। ਤੋ ਜਿਵੇਂ ਅਸੀਂ ਸਾਰੀ ਗੱਲਬਾਤ ਕਰ ਚੁੱਕੇ ਹਾਂ, ਇਹ ਵੈਬ ਸੀਰੀਜ਼ ਪੰਜਾਬੀ ਸਮਾਜ ਨੂੰ ਜਾਂ ਪੰਜਾਬੀ ਸਿਨੇਮੇ ਨੂੰ ਇੱਕ ਨਵੀਂ ਦਿਸ਼ਾ ਵੱਲ ਤੋਰੂਗੀ, ਐਸੀ ਸਾਡੀ ਆਸ ਹੈ, ਅਰਦਾਸ ਹੈ। ਤੋ ਗੀਤ ਦੇ ਬੋਲ ਮੈਂ ਜਿਹੜਾ ਸਾਡਾ ਮਕਬੂਲ ਗੀਤ ਆ, ਉਹਦੇ ਦੋ ਲਾਈਨਾਂ ਤੁਹਾਡੇ ਨਾਲ ਸਾਂਝਾ ਕਰਦਾ। ਸਾਡੇ ਬਾਬਲ ਨੇ ਪੱਲਾ ਤੇਰੇ ਨਾਮ ਕੀਤਾ ਵੇ, ਤੇਰੇ ਨਾਮ ਕੀਤਾ, ਹੱਥੀਂ ਆਪ ਰਚਾਏ ਸਾਰੇ ਕਾਜ ਵੇ, ਲਾਵਾਂ ਲਈਆਂ ਦੀ ਰੱਖ ਲਈ ਲਾਜ ਵੇ, Thank you, ਮਿਹਰਬਾਨੀ।
ਕਿਆ ਬਾਤ ਹੈ। ਸੋ ਜਿਹੜੇ ਵੀ ਅ, ਬਾਬਾ ਬੇਲੀ ਦੇ ਖਾਸ ਫੈਨਸ ਨੇ, ਮੈਨੂੰ ਲੱਗਦਾ ਉਹ ਇਹ ਵੈਬ ਸੀਰੀਜ਼ ਜ਼ਰੂਰ ਦੇਖਣਗੇ, ਕਿਉਂਕਿ ਜਿਹੜੇ ਇਹਨਾਂ ਦੀ ਆਵਾਜ਼ ਦੇ ਮੁਰੀਦ ਨੇ ਉਹਨਾਂ ਨੂੰ ਪੱਕਾ ਹੋਏਗਾ ਕਿ ਸ਼ਾਇਦ ਸਾਨੂੰ ਉਹਨਾਂ ਦੀ ਆਵਾਜ਼ ਉਹਦੇ ਵਿੱਚ ਸੁਣਨ ਨੂੰ ਮਿਲ ਸਕਦੀ ਹੈ। ਸੋ ਚੋਰਾ ਵੈਬ ਸੀਰੀਜ਼ ਛੇ ਸਤੰਬਰ ਨੂੰ ਜਸਟ ਢਿੱਲੋਂ ਦੇ ਜਿਹੜਾ YouTube channel ਹੈ ਉੱਥੇ ਜਾ ਕੇ ਜਾ ਕੇ ਜ਼ਰੂਰ ਦੇਖਣਾ, ਕਿਉਂਕਿ ਸਵੇਰੇ ਮੈਨੂੰ ਲੱਗਦਾ ਉੱਠੋ ਅੱਠ ਵਜੇ, ਅ, ਹਮੇਸ਼ਾ ਜਿਹੜੀ ਹੁੰਦੀ ਹੈ ਜਾਗ ਤਾਂ ਛੇ ਵਜੇ ਖੁੱਲ ਜਾਂਦੀ ਹੈ। ਸੋ ਅੱਠ ਵਜੇ ਸਵੇਰ ਦੇ ਟਾਈਮ ਦੀ ਹੈ ਨਾ, YouTube channel just Dhillon ਤੇ ਜਾ ਕੇ ਚੌਰਾ ਜ਼ਰੂਰ ਦੇਖਿਓ।